ਗੁਰਦਾਸਪੁਰ ਕੰਧਾਂ ਵਾਲੀ ਮੰਡੀ ਘਿਓ ਖੰਡ ਦੇ ਦੁਕਾਨਦਾਰ ਵਪਾਰੀ ਦੀ ਅੱਖਾਂ ਵਿੱਚ ਮਿਰਚਾਂ ਪਾ ਕੇ ਲੁੱਟ ਖੋਹ ਕਰਕੇ ਫਰਾਰ ਹੋਣ ਵਾਲਾ ਲੁਟੇਰਾ ਚੌਵੀ ਘੰਟਿਆਂ ਵਿੱਚ ਹੀ ਗੁਰਦਾਸਪੁਰ ਪੁਲਿਸ ਨੇ ਕੀਤਾ ਗ੍ਰਿਫਤਾਰ। ਦੋਸ਼ੀ ਦੀ ਪਹਿਚਾਣ ਗੌਰਵ ਵਾਸੀ ਪਿੰਡ ਕੋਠੇ ਡਾਕਖਾਨਾ ਪੰਡੋਰੀ ਮਹੰਤਾ ਵਜੋਂ ਹੋਈ ਹੈ, ਜਿਸ ਦਾ ਇੱਕ ਸਾਥੀ ਫਰਾਰ ਦੱਸਿਆ ਜਾ ਰਿਹਾ ਹੈ। ਡੀਐਸਪੀ ਗੁਰਦਾਸਪੁਰ ਸਿਟੀ ਮੋਹਨ ਸਿੰਘ ਨੇ ਪੁਲਿਸ ਅਫਸਰਾਂ ਨਾਲ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਉੱਪਰ ਅਤੇ ਤੱਥਾਂ ਦੇ ਆਧਾਰ ਉੱਪਰ ਇਸ ਨੂੰ ਗ੍ਰਿਫਤਾਰ ਕੀਤਾ ਹੈ। ਦੱਸਿਆ ਦੋਸ਼ੀ ਦੇ ਦੱਸਣ ਮੁਤਾਬਿਕ ਇਸ ਨੇ ਪੈਂਤੀ ਹਜ਼ਾਰ ਰੁਪਏ ਦੀ ਲੁੱਟ ਖੋਹ ਕੀਤੀ ਸੀ, ਜਿਸ ਵਿੱਚੋਂ ਵੀਹ ਹਜ਼ਾਰ ਰੁਪਏ ਰਿਕਵਰ ਕਰ ਲਏ ਗਏ ਹਨ। ਦੂਸਰੇ ਸਾਥੀ ਫਰਾਰ ਹੋਏ ਦੋਸ਼ੀ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਪਰਸੋਂ ਸ਼ਾਮ ਨੂੰ ਕੱਦਾਵਾਲੀ ਮੰਡੀ ਕੋਲ ਇੱਕ ਦੁਕਾਨਦਾਰ ਕੋਲ ਅੱਖਾਂ ਵਿੱਚ ਮਿਰਚਾਂ ਪਾ ਕੇ ਦੋ ਜਿਹੜੇ ਆਦਮੀਆਂ ਨੇ ਨਾ ਪੈਸੇ ਖੋਹ ਲਏ ਸੀ। ਉਹਨਾਂ ਵਿੱਚੋਂ ਇੱਕ ਗੌਰਵ ਜਿਹੜਾ ਕੋਠੇ ਪਿੰਡ ਦਾ ਅਸੀਂ ਫੜ ਲਿਆ ਤੇ ਕੁਝ ਕਰੰਸੀ ਬਰਾਮਦ ਕਰ ਲਈ ਹੈ ਤੇ ਦੂਜੇ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ। ਸਾਡੇ ਸਿਟੀ ਪੁਲਿਸ ਨੇ ਬੜੀ ਮਿਹਨਤ ਤੇ ਤਸ਼ੱਦਦ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਸ ਲਈ ਇਹ ਜਿਹੜੇ ਸ਼ਾਬਾਸ਼ ਦੇ ਹੱਕਦਾਰ।
ਕਿੱਥੋਂ ਤੱਕ ਸਰ?
ਇਹ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਕੁਝ ਸਾਡੀ ਜਿਹੜੀ ਹਿਊਮਨ ਸੋਰਸ ਦੀ ਮਦਦ ਨਾਲ ਅਸੀਂ
ਜਿਹੜੀਆਂ ਹੋਰ ਵੀ ਚੋਰੀਆਂ ਹੋਈਆਂ, ਉਹ ਵੀ ਜਲਦੀ ਟਰੇਸ ਹੋਣਗੀਆਂ ਜੀ?
ਉਹ ਵੀ ਜਲਦੀ ਤੋਂ ਜਲਦੀ ਕਰਾਂਗੇ। ਤੁਹਾਡਾ ਸਹਿਯੋਗ ਸਾਨੂੰ ਚਾਹੀਦਾ। ਤੁਹਾਡੇ ਸਹਿਯੋਗ ਨਾਲ ਅਸੀਂ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਹਰ ਜਿਹੜਾ ਇਨਸੀਡੈਂਟ ਨੂੰ ਟ੍ਰੇਸ ਕਰਾਂਗੇ।
ਠੀਕ।